ਮੇਰੇ ਵੱਲੋਂ ਜੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਅੱਜ ਦੀ ਆਪਾਂ ਕਰਦੇ ਹਾਂ ਵੀਡੀਓ ਸਟਾਰਟ। ਇੱਧਰ ਮੈਂ ਖੜ੍ਹੀ ਸੀ ਤੇ ਫੁੱਲ ਖਿੜੇ ਸੀ ਤੇ ਮੈਂ ਖੜ੍ਹੀ ਖੜ੍ਹੀ ਨੇ ਇਹਦੀ ਫੁੱਲਾਂ ਦੀ ਵੀਡੀਓ ਬਣਾ ਲਈ। ਤੇ ਹੁਣ ਆਪਾਂ ਬਣਾਉਣ ਲੱਗਦੇ ਹਾਂ ਛੋਲੀਏ ਦੀ ਸਬਜ਼ੀ। ਇੱਧਰ ਆਪਾਂ ਛੋਲੀਏ ਲੈ ਲਿਆ, ਇਹ ਅੱਧਾ ਕਿਲੋ ਆਪਾਂ ਛੋਲੀਆ ਲਿਆ ਤੇ ਇੱਕ ਆਪਾਂ ਆਲੂ ਚੀਰਿਆ, ਕਿਉਂਕਿ ਬੇਟੇ ਨੂੰ ਆਲੂ ਜ਼ਿਆਦਾ ਟੇਸਟੀ ਲੱਗਦਾ, ਇਸ ਕਰਕੇ ਮੈਂ ਇੱਕ ਨਾਲ ਵਿੱਚ ਆਲੂ ਪਾਇਆ। ਤੇ ਇੱਧਰ ਮਸ਼ਰੂਮ ਆ, ਇਹ ਮੈਂ ਬਰੀਕ ਚੀਰ ਲਈਆਂ। ਤੇ ਇਹ ਆਪਾਂ ਇਹਦੇ 'ਚ ਲਸਣ, ਪਿਆਜ਼ ਤੇ ਅਦਰਕ ਇਹ ਆਪਾਂ ਸਾਰਾ ਚੀਰ ਕੇ ਰੱਖ ਲਿਆ ਤੇ ਇਹਨੂੰ ਮੈਂ ਮਿਕਸੀ ਦੇ ਵਿੱਚ ਗ੍ਰਾਈਂਡ ਕਰ ਦੂੰਗੀ। ਨਾਲ ਆਪਾਂ ਛੋਟਾ ਜਿਹਾ ਟੁਕੜਾ ਇੱਕ ਇਹਦਾ ਚੁਕੰਦਰ ਦਾ ਪਾਵਾਂਗੇ, ਇਹਦੇ ਨਾਲ ਸਬਜ਼ੀ ਦਾ ਕਲਰ ਬਹੁਤ ਹੀ ਪਿਆਰਾ ਆਉਂਦਾ। ਇੱਧਰ ਆਪਾਂ ਕੁੱਕਰ ਰੱਖ ਲਿਆ, ਇਹ 'ਚ ਆਪਾਂ ਤੇਲ ਪਾ ਲੈਂਦੇ ਹਾਂ। ਨਾਲ ਹੀ ਆਪਾਂ ਹਿੰਗ ਪਾ ਲਈ, ਗਰਮ ਹੋ ਗਿਆ। ਜੀਰਾ, ਹੁਣ ਆਪਾਂ ਜਿਹੜਾ ਮਸਾਲਾ ਕੁੱਟਿਆ ਹੋਇਆ ਇਹ ਪਾ ਲੈਂਦੇ ਹਾਂ ਇਹਦੇ ਵਿੱਚ। ਲਸਣ, ਪਿਆਜ਼, ਅਦਰਕ। ਇਹਦੇ ਵਿੱਚ ਆਪਾਂ ਇਹ ਜਿਹੜਾ ਪਾਵਾਂਗੇ ਨਮਕ, ਮਿਰਚ, ਹਲਦੀ ਤੇ ਮਸਾਲਾ, ਉਹ ਆਪਾਂ ਇਹਦੇ ਵਿੱਚ ਹੀ ਪਾ ਲਾਂਗੇ। ਇਹਦੇ ਵਿੱਚ ਪਾ ਕੇ ਥੋੜ੍ਹਾ ਜਿਹਾ ਪਾਣੀ ਪਾ ਦਾਂਗੇ। ਨਾਲੇ ਮਸਾਲਾ ਫੁੱਲ ਜੂਗਾ। ਆਪਣਾ ਚੰਗੀ ਤਰ੍ਹਾਂ ਇਹ ਤੜਕਾ ਭੁੱਜ ਗਿਆ, ਆ ਦੇਖੋ। ਤੇ ਹੁਣ ਆਪਾਂ ਇਹਦੇ ਵਿੱਚ ਨਮਕ, ਮਿਰਚ, ਹਲਦੀ, ਮਸਾਲਾ ਆਪਾਂ ਇਹਦੇ ਵਿੱਚ ਹੀ ਪਾ ਲਿਆ ਸੀ, ਕਿਉਂਕਿ ਮੈਂ ਪਾਣੀ ਪਾ ਕੇ ਫੇਰ ਹੀ ਪਾਉਂਦੀ ਹੁੰਦੀ ਹਾਂ ਮਸਾਲੇ।
ਆਪਣਾ ਮਸਾਲਾ ਚੰਗੀ ਤਰ੍ਹਾਂ ਭੁੰਨਿਆ ਗਿਆ ਹੁਣ, ਤੇ ਆਪਾਂ ਇਹ ਛੋਲੀਆ ਤੇ ਆਲੂ ਆ ਜਿਹੜਾ ਇੱਕ ਪਾਇਆ, ਆਪਾਂ ਇਹ ਵੀ ਪਾ ਦਿੰਦੇ ਵਿੱਚ। ਨਾਲ ਹੀ ਆਪਾਂ ਇਹ ਮਸ਼ਰੂਮ ਕੱਟੀ ਹੋਈ ਇਹ ਪਾ ਦਿੰਦੇ ਹਾਂ। ਜ਼ਿਆਦਾ ਬਰੀਕ ਮਸ਼ਰੂਮ ਮੈਂ ਤਾਂ ਕੱਟੀ ਹੈ, ਮੇਰੇ ਬੇਟੇ ਨੂੰ ਮਸ਼ਰੂਮ ਪਸੰਦ ਨਹੀਂ ਹੈਗੀ, ਤੇ ਫਿਰ ਇਸ ਕਰਕੇ ਮੈਂ ਕੱਟ ਦਿੰਦੀ ਹਾਂ ਬਰੀਕ, ਵੀ ਉਹ ਵਿੱਚ ਮੈਸ਼ ਹੋ ਜਾਂਦੀ ਤੇ ਪਤਾ ਵੀ ਨਹੀਂ ਲੱਗਦਾ, ਬੱਚਾ ਖਾ ਵੀ ਲੈਂਦਾ। ਇਹ ਛੋਟੇ ਛੋਟੇ ਤਰੀਕੇ ਹੁੰਦੇ ਆ ਬੱਚਿਆਂ ਨੂੰ ਸਬਜ਼ੀ ਖਵਾਉਣ ਦੇ, ਤੇ ਜੇ ਆਪਾਂ ਬੱਚੇ ਨਹੀਂ ਖਾਂਦੇ, ਫਿਰ ਆਪਾਂ ਇਸ ਤਰੀਕੇ ਨਾਲ ਉਹਨਾਂ ਨੂੰ ਸਾਰੀਆਂ ਸਬਜ਼ੀਆਂ ਖਵਾ ਸਕਦੇ ਹਾਂ। ਉਹਨਾਂ ਦੇ ਤਰੀਕੇ ਨਾਲ ਹੀ ਬੱਚਾ ਖਾ ਵੀ ਲੈਂਦਾ, ਕਿਉਂਕਿ ਉਹਨਾਂ ਨੂੰ ਫਿਰ ਉਹਦਾ ਪਤਾ ਨਹੀਂ ਲੱਗਦਾ ਹੈਗਾ। ਜਦੋਂ ਵਿੱਚ ਮੈਸ਼ ਹੋ ਜਾਂਦੀ ਤਾਂ ਬਹੁਤ ਟੇਸਟੀ ਬਣ ਜਾਂਦੀ ਸਬਜ਼ੀ, ਤੇ ਉਹ ਖਾ ਵੀ ਲੈਂਦਾ। ਜੇ ਮਸ਼ਰੂਮ ਵੈਸੇ ਉਹਦੇ ਕੋਲੇ ਆ ਜੇ, ਫਿਰ ਨਹੀਂ ਉਹ ਖਾਂਦਾ ਹੈਗਾ। ਲਓ ਜੀ, ਆਪਾਂ ਇਹਦੀਆਂ ਚਾਰ ਪੰਜ ਵਿਸਲਾਂ ਵਜਾ ਦਿਆਂਗੇ ਤੇ ਫਿਰ ਦੇਖਦੇ ਹਾਂ ਆਪਾਂ। ਇੱਧਰ ਆਪਣੇ ਕੁੱਕਰ ਦੇ ਚਾਰ ਪੰਜ ਸੀਟੀਆਂ ਵੱਜ ਗਈਆਂ, ਗੈਸ ਆਪਾਂ ਬੰਦ ਕਰ ਦਿੰਨੇ ਹਾਂ। ਤੇ ਇੱਥੇ ਆਪਾਂ ਮੱਖਣ ਕੱਢ ਲਿਆ ਮਲਾਈ ਦੇ ਵਿੱਚੋਂ, ਤੇ ਜਿਹੜੇ ਆਪਾਂ ਇਹਦਾ ਸੀਗਾ ਇਹ ਬਚਿਆ ਦੁੱਧ, ਤੇ ਇਹਦਾ ਹੁਣ ਆਪਾਂ ਪਨੀਰ ਕੱਢ ਲੈਂਦੇ ਹਾਂ। ਇਹਦੇ ਵਿੱਚ ਨਾ ਜਿਹੜਾ ਉਹਦਾ ਤੇ ਦੁੱਧ ਜਿਹਾ ਬਚਦਾ ਨਾ ਵਿੱਚ, ਤੇ ਇੱਕ ਗਲਾਸ ਮੈਂ, ਅੱਧਾ ਗਲਾਸ ਮੈਂ ਹੋਰ ਦੁੱਧ ਦਾ ਪਾਤਾ ਵਿੱਚ ਇਹਦੇ, ਤੇ ਇਹਦਾ ਆਪਾਂ ਨਾ ਪਨੀਰ ਕੱਢ ਲੈਂਦੇ ਹਾਂ। ਇਹ ਆਪਾਂ ਵਿਨੀਗਰ, 3 ਚਮਚ ਆਪਾਂ ਵਿਨੀਗਰ ਦੇ ਲਏ ਆ, ਤੇ ਥੋੜ੍ਹਾ ਜਿਹਾ ਆਪਾਂ ਵਿੱਚ ਇਹਦੇ ਪਾਣੀ ਪਾ ਲਿਆ। ਇਹਨੂੰ ਥੋੜ੍ਹਾ ਥੋੜ੍ਹਾ ਕਰਕੇ ਆਪਾਂ ਇਹਨੂੰ ਹਿਲਾ ਲਾਂਗੇ ਤੇ ਇਹ ਚੰਗੀ ਤਰ੍ਹਾਂ ਪਨੀਰ ਨਿਕਲ ਜੂਗਾ, ਪਾਟ ਜੂਗਾ। ਥੋੜ੍ਹਾ ਥੋੜ੍ਹਾ ਕਰਕੇ ਆਪਾਂ ਪਾਉਣਾ ਇਹਨੂੰ। ਤੇ ਆਪਣੇ ਦੋ ਕੰਮ ਹੋ ਗਏ ਹੁਣ, ਮੱਖਣ ਵੀ ਕੱਢ ਲਿਆ ਤੇ ਜਿਹੜਾ ਦੁੱਧ ਬਚਿਆ ਸੀਗਾ ਉਹਦਾ ਆਪਾਂ ਪਨੀਰ ਵੀ ਕੱਢ ਲਿਆ, ਤੇ ਇਹਦੀ ਬੱਚਿਆਂ ਦੀ ਸਬਜ਼ੀ ਬਣ ਜੂਗੀ, ਭੁਰਜੀ। ਲਓ ਜੀ, ਕਿੰਨਾ ਵਧੀਆ ਫਟ ਗਿਆ। ਆਹ ਦੇਖੋ, ਨੇੜੇ ਕਰਕੇ ਦਿਖਾਉਂਦੀ ਹਾਂ। ਆਹ ਦੇਖੋ। ਹੁਣ ਆਪਾਂ ਗੈਸ ਬੰਦ ਕਰ ਦਿੰਦੇ ਹਾਂ ਤੇ ਇਹਨੂੰ ਛਾਣ ਲੈਂਦੀ ਹਾਂ ਮੈਂ। ਇਹ ਮੈਂ ਪਨੀਰ ਕੱਢਤਾ ਤੇ ਛਾਣ ਕੇ ਰੱਖ ਲਿਆ, ਇਹਦੀ ਆਪਾਂ ਭੁਰਜੀ ਬਣਾ ਲਾਂਗੇ। ਤੇ ਇੱਧਰ ਨਾਲ ਹੀ ਮੈਂ ਆਟਾ ਗੁੰਨ੍ਹ ਕੇ ਰੱਖਤਾ। ਇੱਧਰ ਆਪਾਂ ਨਾਲ ਦੀ ਨਾਲ ਫੁਲਕੇ ਲਾਹ ਲੈਂਦੇ ਹਾਂ।
ਅੱਜ ਨਾ ਮੈਂ ਥੋੜ੍ਹੀ ਥੋੜ੍ਹੀ ਕਲਿੱਪਾਂ ਹੀ ਦਿਖਾਉਂਗੀ, ਕਿਉਂਕਿ ਆਪਾਂ ਹਰ ਰੋਜ਼ ਬਣਾਉਂਦੇ ਹਾਂ ਵੀਡੀਓ। ਤੇ ਲਓ ਜੀ, ਆਪਣਾ ਫੁਲਕਾ ਬਣ ਕੇ ਹੋ ਗਿਆ ਰੈਡੀ। ਇਹਨੂੰ ਆਪਾਂ ਉਤਾਰ ਲੈਂਦੇ ਹਾਂ। ਇੱਧਰ ਮੈਂ ਬੱਚਿਆਂ ਦੀ ਯੂਨੀਫਾਰਮ ਵਗੈਰਾ ਪਈਆਂ, ਇਹਨਾਂ ਨੂੰ ਹੁਣ ਮੈਂ ਪ੍ਰੈਸ ਕਰਨ ਲੱਗਦੀ ਹਾਂ। ਰੁਮਾਲ, ਯੂਨੀਫਾਰਮ ਸਾਰਾ ਕੁਛ ਪਿਆ, ਇਹਨੂੰ ਕਰਦੀ ਹਾਂ ਹੁਣ ਮੈਂ ਪ੍ਰੈਸ। ਪਹਿਲਾਂ ਤਾਂ ਰੁਮਾਲ ਹੀ ਬਹੁਤ ਜ਼ਿਆਦਾ ਹੋ ਜਾਂਦੇ ਬੱਚਿਆਂ ਦੇ ਵਾਈਟ। ਪਹਿਲਾਂ ਇਹਨਾਂ ਨੂੰ ਧੋਣ ਦਾ ਹੋ ਜਾਂਦਾ, ਫਿਰ ਪ੍ਰੈਸ ਕਰਨ ਦਾ ਹੋ ਜਾਂਦਾ। ਬੱਚਿਆਂ ਦੀ ਯੂਨੀਫਾਰਮ ਤਾਂ ਫਿਰ ਹਰ ਰੋਜ਼ ਪ੍ਰੈਸ ਚਾਹੀਦੀ ਹੈ। ਮੈਂ ਸਾਰੀ ਯੂਨੀਫਾਰਮ ਵਗੈਰਾ ਸਾਰਾ ਨਾ ਪ੍ਰੈਸ ਕਰਕੇ ਰੈਡੀ ਕਰਕੇ ਰੱਖਦੀ ਹੁੰਦੀ ਵੀ ਜਿਹੜੀ ਸੁਬਾਹ ਚੱਕਣ ਬੱਚੇ ਤੇ ਆਪੋ ਆਪਣਾ ਨਹਾ ਧੋ ਲੈਣ, ਕਿਉਂਕਿ ਜੇ ਆਪਾਂ ਸਵੇਰੇ ਬੱਚਿਆਂ ਨੂੰ ਪ੍ਰੈਸ ਕਰਕੇ ਦਿੰਦੇ ਹਾਂ ਕੱਪੜੇ, ਉਹ ਨਹੀਂ ਹੁੰਦੇ ਗੇ। ਰਾਤ ਨੂੰ ਬੂਟ ਪਾਲਿਸ਼ ਵੀ ਮੈਂ ਉਹਨਾਂ ਦੇ ਜਿਹੜੇ ਸਕੂਲ ਵਾਲੇ ਆ, ਰਾਤ ਨੂੰ ਹੀ ਕਰਦੀ ਹਾਂ। ਜੋ ਇਹਨਾਂ ਦੇ ਇਨਰ ਵਗੈਰਾ ਸਾਰਾ ਕੁਛ ਨਾ ਮੈਂ ਰਾਤ ਨੂੰ ਤਿਆਰ ਕਰਕੇ ਰੱਖ ਦਿੰਦੀ ਹਾਂ ਤੇ ਸੁਬਾਹ ਬੱਚੇ ਆਪੋ ਆਪਣਾ ਚੱਕਦੇ ਆ ਤੇ ਨਹਾ ਲੈਂਦੇ ਆ। ਕਿਉਂਕਿ ਸਵੇਰ ਦੀਆਂ ਜਿਹੜੀਆਂ ਬੱਚਿਆਂ ਦੀਆਂ ਵੈਨਾਂ ਬਹੁਤ ਜਲਦੀ ਆ ਜਾਂਦੀਆਂ ਤੇ ਇਸ ਕਰਕੇ ਫਿਰ ਸਾਰਾ ਕੁਛ ਰੈਡੀ ਕਰਕੇ ਰੱਖਣਾ ਪੈਂਦਾ। ਸੌਰੀ।
ਸਾਰੀਆਂ ਮਾਵਾਂ ਦਾ ਫਰਜ਼ ਬਣਦਾ ਕਿ ਬੱਚਿਆਂ ਦਾ ਟਾਈਮ ਨਾਲ ਹੀ ਸਮਾਨ ਤਿਆਰ ਕਰਕੇ ਰੱਖ ਲਓ। ਫਿਰ ਨਾ ਸਵੇਰੇ ਸਵੇਰੇ ਕਈਆਂ ਘਰਾਂ ਦੇ ਵਿੱਚ ਨਾ ਮੈਂ ਵੇਖਿਆ, ਕਿਸੇ ਦੀ ਜਰਾਬ ਨਹੀਂ ਲੱਭਦੀ ਹੁੰਦੀ, ਕਿਸੇ ਦੀ ਬੱਚੇ ਦੀ ਬਨੈਣ ਨਹੀਂ ਲੱਭਦੀ ਹੁੰਦੀ, ਫਿਰ ਬੜਾ ਉਹਨਾਂ ਦੇ ਘਰ ਭੁਚਾਲ ਪੈਂਦਾ ਸਵੇਰੇ ਸਵੇਰੇ। ਇਸ ਕਰਕੇ ਰਾਤ ਨੂੰ ਹੀ ਸਾਰਾ ਕੁਛ ਆਪਦਾ ਰੈਡੀ ਕਰਕੇ ਰੱਖਿਆ ਕਰੋ, ਜਿਨ੍ਹਾਂ ਦੇ ਬੱਚੇ ਬਹੁਤ ਜਲਦੀ ਵੈਨ 'ਤੇ ਜਾਂਦੇ ਆ। ਤੇ ਫਿਰ ਇੰਨਾ ਨਾ ਔਖਾ ਨਹੀਂ ਲੱਗਦਾ ਹੈਗਾ। ਫਿਰ ਇਸ ਤਰ੍ਹਾਂ ਹੁੰਦਾ ਕਿ ਆਪਣਾ ਰੋਟੀ ਸਬਜ਼ੀ ਬਣਾਉਣੀ, ਟਿਫਨ ਤਿਆਰ ਕਰਨਾ ਜਿਹੜਾ, ਉਹਦਾ ਹੀ ਫਿਕਰ ਹੁੰਦਾ। ਇਸ ਤਰ੍ਹਾਂ ਨਾ ਆਪਾਂ ਸਾਰੇ ਕੱਪੜੇ ਪ੍ਰੈਸ ਕਰ ਲੈਂਦੇ ਹਾਂ ਤੇ ਉਸ ਤੋਂ ਬਾਅਦ ਮੈਂ ਤੁਹਾਨੂੰ ਮਿਲਦੀ ਹਾਂ। ਲਓ ਜੀ, ਆਪਣੇ ਸਾਰੇ ਕੱਪੜੇ ਹੋ ਗਏ ਪ੍ਰੈਸ ਤੇ ਆਪਾਂ ਬੰਦ ਕਰ ਦਿੰਨੇ ਆ। ਨਾਲ ਹੀ ਮੈਂ ਬੱਚਿਆਂ ਦੀ ਯੂਨੀਫਾਰਮ ਪ੍ਰੈਸ ਕੀਤੀ ਤੇ ਨਾਲ ਮੈਂ ਆਪਣਾ ਸੂਟ ਵੀ ਪ੍ਰੈਸ ਕਰ ਲਿਆ, ਜਿਹੜਾ ਸਵੇਰੇ ਨਹਾ ਕੇ ਪਾਈਦਾ, ਪਾਠ ਪੂਠ ਕਰਦੇ ਹੁੰਦੇ ਹਾਂ ਤੇ ਉਸ ਤੋਂ ਬਾਅਦ ਪਾ ਲਈਦਾ। ਇਹ ਸਾਰੇ ਜਿਹੜੇ ਹੈਗੇ ਰੁਮਾਲ, ਇਹ ਮੈਂ ਇੱਥੇ ਦਰਾਜ ਹੈਗਾ, ਇਹਦੇ ਵਿੱਚ ਹੀ ਰੱਖ ਦੂੰਗੀ। ਉਹ ਬੱਚਿਆਂ ਦੇ ਕੱਪੜੇ ਪਏ ਆ, ਇਹ ਮੇਰੇ ਪਏ ਆ, ਤੇ ਉਹਨਾਂ ਦੇ ਉਹਨਾਂ ਦੀ ਅਲਮਾਰੀ 'ਚ ਰੱਖ ਦਿੰਦੀ ਆ ਤੇ ਮੈਂ ਆਪਦੀ ਅਲਮਾਰੀ 'ਚ ਰੱਖ ਲੈਂਦੀ ਆ। ਇੱਥੇ ਆਪਾਂ ਸਵੇਰੇ ਸ਼ਾਮ ਅਗਰਬੱਤੀ ਲਗਾ ਦਿੰਦੇ ਹੁੰਦੇ ਆ। ਕਈ ਵਾਰੀ ਕਪੂਰ ਦੀ ਵੀ ਆਪਾਂ ਇੱਥੇ ਉਹ ਧੂਪ ਕਰ ਦਿੰਦੇ ਹੁੰਦੇ ਆ ਤੇ ਕਦੇ ਅਗਰਬੱਤੀ ਲਾ ਦਿੰਦੇ ਆ। ਇਹ ਬੁੱਧਾ ਜੀ ਦਾ ਸਟੈਚੂ ਪਿਆ, ਨਾਲ ਹੀ ਗਣੇਸ਼ ਜੀ ਦਾ ਸਟੈਚੂ ਆ, ਮੋਰ ਪੰਖ ਪਏ ਆ। ਜੇਕਰ ਤੁਹਾਨੂੰ ਅੱਜ ਦਾ ਮੇਰਾ ਇਹ ਵਲੌਗ ਪਸੰਦ ਆਇਆ, ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ ਤੇ ਮਿਲਦੇ ਹਾਂ ਜੀ ਫਿਰ ਆਪਾਂ ਅਗਲੀ ਵੀਡੀਓ 'ਚ। ਤਦ ਤੱਕ ਧੰਨਵਾਦ।